ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਗੱਲ ਅਕਾਲੀ ਦਲ ਨੂੰ, ਉਹ ਵੀ ਇੱਕ ਧਿਰ ਜਾਂ ਦੂਜੀ ਧਿਰ ਨੂੰ ਰਿਵਾਈਵਲ ਲਈ ਵੀ ਉਹ ਪੁਨਰ ਸੁਰਜੀਤੀ ਕਰਾਉਣੀ ਆ ਉਹਦੀ, ਉਹ ਕਰਾਉਣੀ ਕਾਹਦੇ ਵਾਸਤੇ ਹੈ? ਕੀ ਉਹ ਸਿੱਖ ਸਿਧਾਂਤ ਦੇ ਉੱਤੇ ਸਿਆਸਤ ਵਾਸਤੇ ਕਰਾਉਣੀ ਹੈ ਜਾਂ ਸਿਆਸਤ ਵਾਸਤੇ ਕਰਾਉਣੀ ਹੈ? ਸਿਆਸਤ ਵਾਸਤੇ ਹੁਣ ਤੱਕ ਹੁੰਦੀ ਆਈ ਹੈ। ਇੱਕ ਵੀ ਗੱਲ ਅਜੇ ਤੱਕ ਅਸੀਂ ਇਹ ਨਹੀਂ ਕਰ ਰਹੇ ਵੀ ਜਿਹੜੇ ਪੰਜਾਬ ਦੇ ਸਾਰੇ ਹੱਕ ਖੋਹਲੇ ਕੇਂਦਰ ਨੇ, ਉਹ ਖੋਹੇ ਹੋਏ ਹੱਕਾਂ ਦੇ ਸਾਹਮਣੇ ਜਿਹੜਾ ਮਰਜ਼ੀ ਅਕਾਲੀ ਦਲ ਬਣਾ ਦਿਓ, ਕੀ ਕਰੇਗਾ ਉਹ? ਸਿੱਖਿਆ ਤੁਹਾਡੇ ਹੱਕ ਹੱਥ 'ਚ ਨਹੀਂ। ਤੁਸੀਂ ਪੰਜਾਬੀ ਭਾਸ਼ਾ 'ਚ ਇੱਥੇ ਲਾਜ਼ਮੀ ਨਹੀਂ ਕਰ ਸਕਦੇ, ਸੀ ਬੀ ਐਸ ਈ ਦੇ ਸਕੂਲਾਂ 'ਚ ਵੀ ਪੰਜਾਬੀ 'ਚ ਪੜ੍ਹਾਈ ਹੋਊਗੀ। ਤੁਸੀਂ ਇਹ ਵੀ ਨਹੀਂ ਕਰ ਸਕਦੇ ਵੀ ਪੰਜਾਬੀ ਵਿਸ਼ਾ ਪੜ੍ਹਾਉਣਾ ਲਾਜ਼ਮੀ ਹੋਏਗਾ। ਤੁਸੀਂ ਸਿਹਤ ਦੇ ਵਿੱਚ ਆਪਦੀ, ਤੁਸੀਂ ਇੱਥੇ ਐਮ ਬੀ ਬੀ ਐਸ 'ਚ ਇਹ ਨਹੀਂ ਕਹਿ ਸਕਦੇ ਵੀ ਇੱਥੇ ਯੋਗਾ ਨਹੀਂ ਪੜ੍ਹਾਇਆ ਜਾਏਗਾ। ਤੁਸੀਂ ਆਪਦੇ ਜੰਗਲਾਂ 'ਤੇ ਕਬਜ਼ਾ ਨਹੀਂ ਹੈ, ਜੰਗਲਾਂ 'ਚ ਕਾਨੂੰਨ ਕੇਂਦਰ ਦਾ ਚੱਲੇਗਾ, ਰੇਤੇ ਬਜਰੀ 'ਤੇ ਕਾਨੂੰਨ ਕੇਂਦਰ ਦਾ ਚੱਲੇਗਾ, ਅਮਨ ਕਾਨੂੰਨ ਤੇ ਕੇਂਦਰ ਦਾ ਚੱਲੇਗਾ। ਸਿਆਸੀ ਪਾਰਟੀ ਕਾਹਦੇ ਵਾਸਤੇ ਬਣਾਉਣੀ ਹੈ? ਉਹਦਾ ਕਿਸੇ ਅਸੀਂ ਸੋਚਦੇ ਨਹੀਂ ਵੀ ਅੱਜ ਲੜਾਈ ਕਿਸ ਚੀਜ਼ ਦੀ ਹੈ। ਲੜਾਈ ਇਸ ਗੱਲ ਦੀ ਹੈ ਕਿ ਪੰਜਾਬ 'ਤੇ ਕਬਜ਼ਾ ਕਰਿਆ ਜਾ ਰਿਹਾ, ਸਾਡੇ ਭਾਵੇਂ ਕੋਰੀਡੋਰ ਬਣੀ ਜਾ ਰਹੇ ਨੇ, ਲੋਕਾਂ ਦੀਆਂ ਜ਼ਮੀਨਾਂ ਹਜ਼ਾਰਾਂ ਏਕੜ ਅਕਵਾਇਰ ਕਰੀਆਂ ਜਾ ਰਹੀਆਂ ਨੇ, ਉਹਦੇ ਚਾਰ ਪੈਸੇ ਵੱਧ ਦਿੱਤੇ ਜਾਂਦੇ ਨੇ। ਜੇ ਉਹ ਨਹੀਂ ਕਰਨ ਦਿੰਦੇ ਗੈਸ ਪਾਈਪਲਾਈਨ ਵਾਸਤੇ, ਕੋਰੀਡੋਰ ਵਾਸਤੇ, ਉਹਦੇ 'ਤੇ ਡਾਂਗ ਵਰਾਈ ਜਾਂਦੀ ਹੈ। ਅਤੇ ਅਕਾਲੀ ਦਲ ਉਹਦੇ 'ਚ ਕੀ ਕਰਦਾ? ਸੋ ਜਿੰਨਾ ਚਿਰ ਜੇ ਅਸੀਂ ਪੰਜਾਬ ਦੀ ਪੋਲਿਟਿਕਸ, ਜਿਹੜੀ ਇੱਥੇ ਗੱਲ ਹੋਈ ਹੈ, ਗੁਰੂ ਨਾਨਕ ਸਾਹਿਬ ਨੇ ਉਹਨਾਂ ਦਾ ਕਦੇ ਮੱਛੀ ਪਾਣੀ ਤੋਂ ਬਿਨਾਂ ਰਹੀ ਨਹੀਂ, ਉਹ ਤਾਂ ਹਮੇਸ਼ਾ ਹੀ ਲੋਕਾਂ ਦੇ ਵਿੱਚ ਰਹਿਣ ਸੰਗਤ 'ਚ। ਕਿਹੜੀ ਪਾਰਟੀ ਹੈ ਜਿਹੜੀ ਸੰਗਤ 'ਚ ਗਈ ਹੈ? ਆਪਾਂ ਇੱਕ ਦਲ ਦੀ ਗੱਲ ਕਰਦੇ ਹਾਂ, ਉਹਦੇ ਵੀ ਦੋ ਹਿੱਸੇ ਨੇ, ਉਹ 'ਚੋਂ ਇੱਕ ਹਿੱਸੇ ਦੀ ਬਹੁਤੀ ਕਰਦੇ ਹਾਂ। ਜਿਹੜਾ ਦੂਜਾ ਬਣਿਆ ਹੋਇਆ ਉਹਨੂੰ ਵੋਟਾਂ ਤਾਂ ਬਥੇਰੀਆਂ ਮਿਲਦੀਆਂ ਨੇ, ਗਿਣ ਕੇ ਦੇਖੋ, ਤਿੰਨ ਵਾਰੀ ਐਮ ਪੀ ਬਣੇ ਨੇ। ਕੋਈ ਹੋਇਆ ਪੰਜਾਬ ਦੀ ਗੱਲ ਦਾ? ਕੋਈ ਹੋਇਆ? ਐਸ ਜਿਹੜਾ ਝਗੜਾ ਸੀ ਸਾਰਾ, ਇਹ ਝਗੜਾ ਦੋ ਧਿਰਾਂ ਦਾ ਝਗੜਾ ਸੀ। ਇੱਕ ਧਿਰ ਜਿਹੜੀ ਪਹਿਲਾਂ ਸ਼ਕਤੀ ਨਾਲ ਮੰਨਦੀ ਰਹੀ, ਉਹਨੂੰ ਲੱਗਿਆ ਯਾਰ ਹੁਣ ਸ਼ਾਇਦ ਅਸੀਂ ਦੂਜੇ ਪਾਸੇ ਜਾਈਏ। ਅਸੀਂ ਵੋਟਾਂ ਦੀ ਗਿਣਤੀ ਕਰਕੇ ਗੱਲ ਕਰਦੇ ਹਾਂ। ਉੱਨੀ ਸੌ ਉਨਾਨਵੇਂ ਦੇ ਵਿੱਚ ਕਿੰਨੀ ਵੋਟ ਪੈ ਗਈ ਸੀ, ਕਿੰਨੇ ਐਮ ਪੀ ਬਣ ਗਏ ਸੀ, ਫਿਰ ਕੀ ਹੋਇਆ? ਜਿਨ੍ਹਾਂ ਨੂੰ ਵੋਟ ਨਹੀਂ ਪੈਂਦੀ, ਕੀ ਉਹ ਪਾਰਟੀ ਨਹੀਂ ਰਹਿੰਦੀ? ਬੀਜੇਪੀ ਨੂੰ ਬਾਰਾਂ ਪਰਸੈਂਟ ਵੋਟ ਕਦੇ ਵੱਧ ਨਹੀਂ ਪਈ ਸੀ, ਸਿਰਫ ਐਤਕੀ ਸਾਢੇ ਅਠਾਰਾਂ ਪਰਸੈਂਟ ਪਈ ਹੈ। ਸੋ ਜਦ ਅਸੀਂ ਪੰਜਾਬ 'ਤੇ ਹਮਲਾ, ਅਕਾਲੀ ਦਲ ਜਿਹੜਾ ਹੈ ਉਹ ਸਿਆਸੀ ਹੈਗੀ ਹੈ ਧਿਰ ਕਿਹਦੀ? ਸਿੱਖ ਸਿਆਸਤ ਦੀ। ਜਿੰਨਾ ਚਿਰ ਸਿੱਖ ਸਿਆਸਤ ਦੀ ਅਸੀਂ ਗੱਲ ਨਹੀਂ ਕਰਦੇ, ਸਿੱਖ ਸਿਆਸਤ ਕੀ ਹੈ? ਪੰਜਾਬ ਦੇ ਹੱਕਾਂ ਦੀ ਰਾਖੀ, ਕਿਰਤ ਦੇ ਉੱਤੇ ਰਾਜ, ਨੈਤਿਕਤਾ ਦੇ ਨਾਲ ਰਾਜ।
ਸਭੇ ਸਾਂਝੀਵਾਲ ਸਦਾਇਨ ਦਾ ਰਾਜ, ਉਹਦੇ ਅਸੀਂ ਗੱਲ ਨਹੀਂ ਕਰਦੇ। ਗੱਲ ਇੱਦਾਂ ਦੀ ਨਿਕਲ ਰਹੀ ਹੈ ਵਿੱਚੋਂ। ਅਸੀਂ ਕਿੰਨਾ ਕਿਹਾ, ਤੇਤੀ ਪਰਸੈਂਟ ਇੱਥੇ ਦਲਿਤ ਹੈ। ਦਲਿਤਾਂ ਨੂੰ ਸ਼੍ਰੋਮਣੀ ਕਮੇਟੀ ਦੇ ਕਾਲਜਾਂ ਦੇ, ਸ਼੍ਰੋਮਣੀ ਕਮੇਟੀ ਦੇ ਹਸਪਤਾਲਾਂ 'ਚ ਕਿੰਨਾ ਕੁ ਉਹਨਾਂ ਨੂੰ ਉਹ ਮਾਨਤਾ ਮਿਲਦੀ ਹੈ, ਕਿੰਨੀ ਕੁ ਨੁਮਾਇੰਦਗੀ ਮਿਲਦੀ ਹੈ, ਕਿੰਨਾ ਕੁ ਉਹਨਾਂ ਨੂੰ ਲੰਗਰ 'ਚ ਨਹੀਂ ਕੋਈ ਰੋਕਦਾ, ਉੱਥੇ ਕਿੰਨਾ ਕੁ ਪੜ੍ਹਾਈ ਜਾਂ ਇਲਾਜ ਮੁਫਤ ਮਿਲਦਾ। ਜਿਹੜੀ ਸਰਕਾਰ ਹੈ ਉਹ ਤਾਂ ਫਿਰ ਵੀ ਕੁਛ ਨਾ ਕੁਛ ਵੀ ਚੱਲ ਤੁਹਾਨੂੰ ਆਹ ਦੇਤਾ, ਵਜ਼ੀਫਾ ਦੇਤਾ। ਕੀ ਇਹ ਜੱਟਾਂ ਦੀ ਪਾਰਟੀ ਹੈ? ਕੀ ਇਹ ਇਕੱਲੇ ਪੰਜਾਬੀਆਂ ਦੀ ਹੈ? ਜਿਹੜਾ ਅਕਾਲੀ ਦਲ ਉਰੇ ਜੋ ਕੁਛ ਕਰੇਗਾ, ਕੀ ਜਿਹੜੇ ਸਿੱਖ ਗੁਰਸਿੱਖ ਬਾਹਰ ਬੈਠੇ ਨੇ ਪੰਜਾਬ ਤੋਂ, ਉਹਨਾਂ 'ਤੇ ਕੋਈ ਪ੍ਰਭਾਵ ਨਹੀਂ ਪਏਗਾ? ਕੀ ਜਿਹੜੇ ਸਿੱਖ ਪੂਰੀ ਦੁਨੀਆ 'ਚ ਬੈਠੇ ਉਹਨਾਂ 'ਤੇ ਕੋਈ ਪ੍ਰਭਾਵ ਨਹੀਂ ਪਏਗਾ? ਸੋ ਜਿਹੜਾ ਅਕਾਲੀ ਦਲ ਨੂੰ ਪੁਨਰ ਸੁਰਜੀਤੀ ਕਰਨ ਦੀ ਲੋੜ ਹੈ, ਖੇਤਰੀ ਸਿਆਸਤ ਦੀ ਬਜਾਏ ਅਸੀਂ ਖੇਤਰੀ ਪਾਰਟੀ 'ਤੇ ਜ਼ੋਰ ਦਿੰਦੇ ਹਾਂ। ਖੇਤਰੀ ਪਾਰਟੀ ਤਾਂ ਕਈ ਬਣੀਆਂ ਨੇ, ਆਪ ਵਾਲਿਆਂ 'ਤੇ ਬੜੇ ਜ਼ੋਰ ਨਾਲ ਪਾਇਆ ਸੀ, ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਇੱਕ ਸੈਕਟਰੀ ਨੂੰ ਕਿਵੇਂ ਹੈਂਡਲ ਕਰੀਦਾ। ਕੱਲ੍ਹ ਅਸੀਂ ਇਹ ਖਾਲਸਾ ਜੀ ਵਿੱਚ ਸੀਗੇ, ਡਾਕਟਰ ਸਾਹਿਬ ਵੀ ਵਿੱਚ ਸੀਗੇ, ਇੱਕ ਆਈ ਏ ਐਸ ਅਫਸਰ ਛੋਟਾ ਜਿਹਾ ਉਹ ਘੁਮਾਈ ਜਾ ਰਿਹਾ ਸੀ। ਅਰੇ ਇਹ ਸਾਰੇ ਦੇਖ ਕੇ ਆਏ ਨੇ ਵੀ ਜਿਹੜਾ ਮਰਜ਼ੀ ਉੱਥੇ ਬਹਿ ਜਾਏ, ਉਹ ਜਿਵੇਂ ਆਈ ਏ ਐਸ ਅਫਸਰ ਘੁਮਾਉਂਦਾ ਸੀ, ਜਿੰਨਾ ਚਿਰ ਉਹਨੂੰ ਕਾਊਂਟਰ ਨਹੀਂ ਕਰਿਆ ਜਾਏਗਾ, ਉਹਨੂੰ ਵਿਰੋਧ ਕਰਕੇ ਦੱਸ ਵੀ ਤੂੰ ਗਲਤ ਕਹਿ ਰਿਹਾ। ਸਰਕਾਰ ਕੋਈ ਇਕੱਲੀ ਪਾਰਟੀ ਨਹੀਂ ਚਲਾਉਂਦੀ, ਸਰਕਾਰ ਤਾਂ ਸੰਵਿਧਾਨ ਦੇ ਅਨੁਸਾਰ ਚੱਲਣੀ ਹੈ। ਉੱਥੇ ਅਫਸਰਸ਼ਾਹੀ ਦੀ ਇੱਕ ਭੂਮਿਕਾ ਹੈ। ਜਦ ਤੱਕ ਅਸੀਂ ਇਹ ਨਹੀਂ ਦੇਖਦੇ ਵੀ ਜਿਹੜੀ ਸਿਆਸਤ ਹੈ ਉਹਦੀ ਤਾਕਤ ਕਿਹੜੀ ਹੈ ਅਕਾਲੀ ਦਲ ਕੋਲੇ ਸਿਆਸਤ ਦੀ, ਉਹਦੇ ਕੋਲ ਤਾਕਤ ਇਹ ਨਹੀਂ ਵੀ ਅਸੀਂ ਅਕਾਲੀ ਦਲ ਹਾਂ ਜੀ, ਅਸੀਂ ਐਮ ਐਲ ਏ ਚੁਣੇ ਗਏ। ਸਿਆਸਤ ਦੀ ਤਾਕਤ ਹੈ ਕਿ ਸਾਡੀ ਆਹ ਸਿਆਸਤ ਹੈ, ਕੋਈ ਗੱਲ ਨਹੀਂ, ਤੁਹਾਡੇ ਅਫਸਰਾਂ ਨੇ ਲਾਤੇ ਅਧਿਕਾਰ, ਚੰਗਾ ਫਿਰ ਅਸੀਂ ਖੰਡਾ ਖੜਕਾਵਾਂਗੇ। ਜੇ ਪੰਜਾਬ ਦੇ ਹੱਕ ਦੀ ਸਿਆਸਤ ਨਹੀਂ ਹੋਣੀ, ਫਿਰ ਇਹ ਆ ਜੇ, ਬੀ ਆ ਜੇ, ਉਹ ਆ ਜੇ, ਉਹ ਆ ਜੇ। ਦੂਜੀ ਗੱਲ ਸਾਰਿਆਂ ਨੇ ਕਿਹਾ, ਮਾਫ ਕਰਨਾ, ਮੈਂ ਉਸੇ ਦਿਨ ਹੀ ਕਿਹਾ ਸੀ ਵੀ ਫੈਸਲੇ 'ਚ ਤਾਂ ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਲਾਗੂ ਵੀ ਹੋਊਗਾ। ਜਾਂ ਇਹ ਫੈਸਲਾ ਤੁਸੀਂ ਫੈਸਲੇ ਦੇ ਵਿੱਚ ਇੱਕ ਕਿਸਮ ਦਾ ਦੇਖਣ ਨੂੰ ਭਾਵੇਂ ਤੁਸੀਂ ਨਿਊਟਰਲ ਕਹਿ ਰਹੇ ਹੋ, ਬਹੁਤ ਵੱਡੀ ਗੱਲ ਸੀ ਇਹ ਕਿ ਤੀਹ ਸਾਲਾਂ ਬਾਅਦ ਇਹਦਾ ਅਸੀਂ ਜੀ ਆਇਆਂ ਇਸ ਫੈਸਲੇ ਨੂੰ ਕਹਿ ਰਹੇ ਸੀ, ਖੁਸ਼ ਹੋ ਰਹੇ ਸੀ। ਉਹਦਾ ਇੱਕ ਵੱਡਾ ਕਾਰਨ ਇਹ ਸੀ ਵੀ ਤੀਹ ਸਾਲ ਤੋਂ ਅਕਾਲ ਤਖਤ ਦੀ ਗੱਲ ਹੀ ਨਹੀਂ ਸੁਣੀ ਗਈ। ਇਸ ਵਾਰੀ ਉਹਨਾਂ ਨੇ ਸਭ ਨੂੰ ਖੜ੍ਹੇ ਕਰ ਲਿਆ ਵੀ ਆ ਜਾਓ ਬਰਾਬਰ, ਦਿਓ ਜਵਾਬ। ਇਹ ਵੱਡੀ ਗੱਲ ਸੀ, ਇਹ ਚੰਗੀ ਗੱਲ ਸੀ, ਇਹ ਇੱਕ ਨਵਾਂ ਪੁਨਰ ਸੁਰਜੀਤੀ ਸੀ ਸਿੱਖ ਸਿਆਸਤ ਦੀ। ਪਰ ਜਦ ਉਹ ਤੁਸੀਂ ਬੁਲਾਉਣੇ ਹੋ ਅਤੇ ਉਸ ਤੋਂ ਬਾਅਦ ਬੁਲਾ ਕੇ ਜਿਹੜਾ ਫੈਸਲਾ ਹੈ ਉਹਦੇ ਵਿੱਚ ਇਹ ਲੱਗਦਾ ਹੈ ਵੀ ਇਹ ਇੱਕ ਧਿਰ ਦੇ ਹੱਕ 'ਚ, ਦੂਜੀ ਧਿਰ ਦੇ, ਇੱਕ ਧਿਰ ਤਾਂ ਇਹ ਦਾਅਵਾ ਕਰਦੀ ਹੈ ਵੀ ਅਸੀਂ ਉਹਨਾਂ ਨੂੰ ਕਹਿਤਾ ਵੀ ਤੁਸੀਂ ਮੈਨੂੰ ਗਲਤ ਕਹਿ ਰਹੇ ਹੋ। ਪਹਿਲਾਂ ਤਾਂ ਸਵਾਲ ਪੁੱਛਣ ਦਾ ਢੰਗ ਆਪਾਂ ਨੂੰ ਪਤਾ ਜਿਹੋ ਜਿਹਾ ਜੋ ਵੀ ਹੋਵੇ, ਜਿਹਦੀ ਸ਼ਖਸੀਅਤ ਹੁੰਦੀ ਆ ਉਹਦੇ ਉਹਦੇ ਗੱਲ ਕਰਨ ਦਾ ਢੰਗ ਵੀ ਨਾ, ਜਿਹੜਾ ਸਾਹਮਣੇ ਜਿਹਨੂੰ ਦੋਸ਼ੀ ਮੰਨਦੇ ਨੇ ਉਹਨਾਂ ਬੜਾ ਹੋਰ ਤਰ੍ਹਾਂ ਦਾ ਹੁੰਦਾ। ਪਰ ਫਿਰ ਉਹ ਕਹਿੰਦੇ ਜੇ ਆਪਾਂ ਅੜ ਗਏ, ਜੇ ਉਹ ਅੜ ਗਏ ਫਿਰ ਉਹ ਉਹ ਕਹਿੰਦੇ ਆਪਾਂ ਜੇ ਜੇ ਨਾ ਅੜਦੇ ਸਾਡਾ। ਜਦ ਆਪਾਂ ਇਹ ਗੱਲ ਦੇ ਉੱਤੇ ਆਉਂਦੇ ਹਾਂ, ਆਪਾਂ ਨੇ ਉੱਥੇ ਵੀ ਇਹ ਗੱਲ ਨਹੀਂ ਕਰੀ, ਉਹ ਅੜੇ ਆਪਦੇ ਗੱਲ ਵਾਸਤੇ, ਨਹੀਂ ਅੜਿਆ ਕੋਈ ਉਹ ਆਪਦੇ ਗੱਲ ਵਾਸਤੇ। ਜਿਹਨੇ ਕਹਿਤਾ ਹਾਂਜੀ ਸਾਰੇ ਕਸੂਰ ਸਾਡੇ ਨੇ, ਉਹਦੇ ਤੇ ਦੂਜੇ ਕਹੀ ਜਾਂਦੇ ਹੁਣ ਅਦਾਲਤਾਂ 'ਚ ਕੀ ਹੋਊਗਾ ਫਿਰ ਜੇ ਮੰਨ ਲਿਆ। ਅਸੀਂ ਬੜੀਆਂ ਤਕਨੀਕੀ ਜਿਨ੍ਹਾਂ ਦੀ ਲੋੜ ਨਹੀਂ ਉਹਨਾਂ ਕੁੰਤਰਬਾਜ਼ੀਆਂ 'ਚ ਪੈ ਰਹੇ ਹਾਂ, ਜਿਨ੍ਹਾਂ ਦੀ ਲੋੜ ਆ ਉੱਥੇ ਜਮਾਂ ਹੀ ਨਹੀਂ ਗੱਲ ਹੋਈ। ਜੇ ਪੰਜਾਬ ਦੇ ਹੱਕਾਂ ਦੀ ਗੱਲ ਹੋਈ ਹੋਵੇ, ਕੀ ਜੇ ਖੇਤੀ ਇੱਥੋਂ ਦੀ ਮਰਦੀ ਹੈ, ਇਹ ਸਿੱਖਾਂ ਦੇ ਹੱਕ ਨਹੀਂ ਜਾਂਦੇ? ਇੱਥੋਂ ਨੂੰ ਵਾਧੂ ਪਾਪੂਲੇਸ਼ਨ ਹੀ, ਆਬਾਦੀ ਵੀ ਸਿੱਖਾਂ ਦੀ ਹੈ। ਜੇ ਇੱਥੇ ਸਿੱਖਿਆ ਦਾ ਮਾੜਾ ਹਾਲ ਹੁੰਦਾ, ਸਿੱਖਿਆ ਤੋਂ ਕੇਂਦਰ ਕਰਦਾ ਹੈ, ਜਿੱਥੇ ਪੰਜਾਬੀ ਭਾਸ਼ਾ 'ਤੇ ਹਮਲਾ। ਅਗਲੀ ਗੱਲ, ਮਾਮਲਾ ਲਿਆ ਗਿਆ, ਕਿਸੇ ਨੇ ਇਹ ਪੁੱਛਿਆ ਵੀ ਸੱਤ ਤੋਂ ਪੰਦਰਾਂ ਤੱਕ ਹੀ ਕਿਉਂ? ਇੱਕ ਕਿਤਾਬ ਛਪੀ ਹੋਈ ਹੈ ਸਿੱਖ ਇਤਿਹਾਸ, ਸ਼੍ਰੋਮਣੀ ਕਮੇਟੀ ਨੇ ਛਾਪੀ ਹੈ, ਧਾਰਮਿਕ ਕਮੇਟੀ ਦੀ ਮੋਹਰ ਲੱਗੀ ਹੋਈ ਹੈ, ਧਰਮ ਪ੍ਰਚਾਰ ਕਮੇਟੀ ਦੀ। ਉਹਦੇ 'ਚ ਲਿਖਿਆ ਹੈ ਵੀ ਰਾਮ ਰਾਏ ਨੂੰ ਗੱਦੀ ਤਾਂ ਨਹੀਂ ਦਿੱਤੀ ਕਿ ਉਹ ਗੁਰੂ ਪੁੱਤਰ ਸੀ ਪਰ ਦਾਸੀ ਦਾ ਪੁੱਤਰ ਸੀ। ਜਾਂ ਤਾਂ ਉਹਨੂੰ ਫਿਰ ਮੰਨ ਲੈਣ ਉਹ ਵੀ ਹਾਂ ਇਹ ਠੀਕ ਲਿਖਿਆ, ਜਾਂ ਕਹਿਣ ਜਿਹਨੇ ਲਿਖਿਆ ਉਹਨੂੰ ਸਜ਼ਾ ਦਿਓ। ਇਹ ਗੱਲ ਤਾਂ ਅਸੀਂ ਕਰਦੇ ਹੀ ਨਹੀਂ, ਕਿਉਂਕਿ ਇਹਦੇ 'ਚ ਅਸੀਂ ਆਪ ਵੀ, ਸਾਨੂੰ ਵੀ ਲੱਗਦਾ ਕਿਤੇ ਨਾ ਕਿਤੇ। ਇਸੇ ਤਰ੍ਹਾਂ ਜਿੰਨਾ ਇਤਿਹਾਸ ਪੜ੍ਹਾਇਆ ਗਿਆ, ਇਹਨਾਂ 'ਚੋਂ ਬਹੁਤ ਸਾਰੇ ਮੰਤਰੀ ਰਹੇ ਨੇ, ਬਾਗੀ ਵੀ ਦਾਗੀ ਵੀ, ਦੋਨੇ ਤਰ੍ਹਾਂ ਦੇ ਨੇ ਜਿਹੜੇ ਸਿੱਖਿਆ ਮੰਤਰੀ ਰਹੇ ਨੇ, ਸਾਰੇ ਇਤਿਹਾਸ ਉਹੀ ਗਲਤ ਪੜ੍ਹਾਉਂਦੇ ਰਹੇ ਨੇ। ਜੇ ਤੁਸੀਂ ਤੀਹ ਸਾਲ ਲਗਾਤਾਰ ਸਤਾਈ ਸਾਲ ਬੱਚਿਆਂ ਨੂੰ ਬਾਰ੍ਹਵੀਂ ਦਿਆਂ ਨੂੰ ਇਤਿਹਾਸ ਇਹ ਪੜ੍ਹਾਓਗੇ ਕਿ ਗੁਰੂ ਗੋਬਿੰਦ ਤੇਗ ਬਹਾਦਰ ਤਾਂ ਲੁਟੇਰਾ ਸੀ, ਮੁਸਲਮਾਨਾਂ ਨਾਲ ਰਲ ਕੇ ਲੁੱਟ ਕਰਦਾ ਸੀ, ਮੁਸਲਮਾਨਾਂ ਨਾਲ ਰਲ ਕੇ, ਇਹ ਕਿਹਦਾ ਹਿੱਤ ਹੈ ਜਿਹੜਾ ਇਹ ਕਹੇ ਵੀ ਸਿੱਖਾਂ ਦਾ ਗੁਰੂ ਮੁਸਲਮਾਨਾਂ ਨਾਲ ਰਲ ਕੇ ਲੁੱਟ ਕਰਦਾ ਸੀ? ਇਹ ਕਿਹਦਾ ਹਿੱਤ ਹੈ ਜਿਹੜਾ ਇਹ ਕਹੇ ਕਿ ਗੁਰੂ ਗੋਬਿੰਦ ਸਿੰਘ ਨੂੰ ਗੁਰੂ ਤੇਗ ਬਹਾਦਰ ਇੱਕ ਪਾਸੇ ਕਹਿੰਦੇ ਲੁਟੇਰਾ ਸੀ, ਦੂਜੇ ਪਾਸੇ ਕਹਿੰਦੇ ਉਹ ਕਹਿ ਕੇ ਗਿਆ ਸੀ ਹਿੰਦੂਆਂ ਦੀ ਰਾਖੀ ਲਈ ਤਾਂ ਜਾਨ ਵਾਰ ਦੇਣੀ ਹੈ, ਸਰਬੰਸ ਵਾਰ ਦੇਣਾ। ਕਿਸੇ ਤੁਸੀਂ ਐਡੇ ਵਿਦਵਾਨ ਬੈਠੇ ਹੋ, ਮੈਂ ਤਾਂ ਸਿੱਖ ਵਿਦਵਾਨ ਹੈ ਹੀ ਨਹੀਂ, ਮੈਨੂੰ ਤਾਂ ਪਤਾ ਨਹੀਂ ਬਹੁਤਾ, ਕਿਤੇ ਤੁਹਾਨੂੰ ਲੱਭਿਆ ਕਿਸੇ ਵੀ ਗੁਰੂ ਸਾਹਿਬ ਨੂੰ ਇਹ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਹੋਵੇ ਸ਼ਹੀਦੀ ਤੋਂ ਪਹਿਲਾਂ ਵੀ ਹਿੰਦੂਆਂ ਦੀ ਰਾਖੀ ਵਾਸਤੇ ਜਾਨ ਵਾਰ ਦੀ, ਜਾਂ ਕੋਈ ਜਿਹੀ ਉਦਾਹਰਨ ਹੋਵੇ ਵੀ ਹਿੰਦੂਆਂ ਦੀ ਰਾਖੀ ਵਾਸਤੇ ਕੱਲਿਆਂ ਵਾਸਤੇ ਜਾਨ ਵਾਰੀ ਹੋਵੇ? ਉਹ ਤਾਂ ਜ਼ੁਲਮ ਦੇ ਖਿਲਾਫ ਲੜਦੇ ਸੀ, ਉਹ ਤਾਂ ਬੇਇਨਸਾਫੀ ਦੇ ਖਿਲਾਫ ਲੜਦੇ ਸੀ, ਉਹ ਜਿਹਦੇ ਨਾਲ ਵੀ ਹੋ ਰਹੀ ਹੈ, ਉਹ ਗੁਰੂ ਨਾਨਕ ਦੇਵ ਜੀ ਤੋਂ ਚੱਲਿਆ। ਸੋ ਮੈਂ ਸਿਰਫ ਬੇਨਤੀ ਇੰਨੀ ਕਰਦਾ, ਕਿਉਂਕਿ ਮੈਂ ਟਾਈਮ ਵੀ ਨਹੀਂ ਲੈਣਾ ਹੋਰ, ਕਿ ਅਸੀਂ ਅਕਾਲੀ ਦਲ ਜਿਹੜਾ ਮਰਜ਼ੀ ਬਣਾ ਲਈਏ, ਜਿਹੜੇ ਤਾਂ ਬਣਾਉਂਦੇ ਨੇ ਕਾਨੂੰਨੀ ਰੌਲੇ, ਕੋਈ ਕਾਨੂੰਨੀ ਰੌਲਾ ਨਹੀਂ ਪੈਂਦਾ। ਜਿੱਦੇ ਐਸ ਜੀ ਪੀ ਸੀ ਦੇ ਪ੍ਰਧਾਨ ਗੁਰਚਰਨ ਸਿੰਘ ਟੌਹੜਾ ਐਮ ਪੀ ਬਣਦੇ ਨੇ, ਉਹ ਤਾਂ ਪ੍ਰਧਾਨ ਸੀਗੇ ਕਿ ਉਸ ਸੰਸਥਾ ਦੇ ਜਿਹੜੀ ਬਿਲਕੁਲ ਹੀ ਧਾਰਮਿਕ ਹੈ, ਚਾਹੇ ਉਹ ਕਾਨੂੰਨ ਦੇ ਤਹਿਤ ਬਣੀ ਹੋਈ ਹੈ, ਉਹ ਧਾਰਮਿਕ ਹੈ, ਉਹ ਸਿੱਖੀ ਦੇ ਪ੍ਰਚਾਰ ਵਾਸਤੇ ਬਣੀ ਹੋਈ ਹੈ, ਉਹਦਾ ਜਿਹੜਾ ਪ੍ਰਧਾਨ ਹੈ ਐਸ ਜੀ ਪੀ ਸੀ ਦਾ, ਉਹ ਐਮ ਪੀ ਬਣ ਸਕਦਾ। ਤੇ ਫਿਰ ਅਕਾਲ ਤਖਤ ਸਾਹਿਬ ਦੀ ਬਣਾਈ ਹੋਈ ਪਾਰਟੀ ਕਿਉਂ ਨਹੀਂ ਬਣ ਸਕਦੀ?
ਇਹ ਠੀਕ ਹੈ, ਕੱਲ੍ਹ ਨੂੰ ਕੋਈ ਕਾਨੂੰਨ 'ਚ, ਕਿਉਂਕਿ ਕਾਨੂੰਨ ਵੀ ਮੌਨ ਦਾ ਨੱਕ ਹੈ, ਜੇ ਉਹਨਾਂ ਨੂੰ ਲੱਗਿਆ ਆ ਹੁਣੀ ਚੰਦਰ ਚੁੱਤ 'ਤੇ ਜੋ ਕੁਛ ਹੋ ਰਿਹਾ ਆਪਾਂ ਨੂੰ ਪਤਾ ਹੀ ਹੈ, ਜੇ ਉਹਨਾਂ ਨੂੰ ਲੱਗਿਆ ਉੱਦਾਂ ਦਾ ਫੈਸਲਾ, ਫੈਸਲੇ ਤਾਂ ਉਹਨਾਂ ਦੇ ਵੀ ਇਹੀ ਜਿਹੇ ਨੇ। ਇਹ ਫੈਸਲੇ ਉਦੋਂ ਬਦਲਣੇ ਜਦ ਸਿੱਖ ਸੰਗਤ ਦੀ ਤਾਕਤ ਹੋਏਗੀ। ਸਿੱਖ ਸੰਗਤ ਦੀ ਤਾਕਤ ਇਸ ਗੱਲ 'ਚ ਹੈ ਕਿ ਪੰਜਾਬ ਨੂੰ ਬਚਾਉਣਾ। ਜੇ ਪੰਜਾਬ ਨਹੀਂ ਬਚਦਾ, ਸਿੱਖੀ ਨਹੀਂ, ਮੈਂ ਤਾਂ ਕਹਿੰਦਾ ਸਿੱਖੀ ਬਚਾਉਣ ਦੀ ਵੀ ਗੱਲ ਨਹੀਂ ਕਰੀ। ਜਿੱਥੇ ਸਿੱਖੀ ਦੇ ਵਿੱਚ ਜਿੰਨਾ ਜੋ ਕੁਛ ਇਤਿਹਾਸ ਗਲਤ ਲਿਖਿਆ ਜਾ ਰਿਹਾ ਹੈ, ਗੁਰਬਾਣੀ ਦੀਆਂ, ਅਸੀਂ ਕਹਿੰਦੇ ਗੁਰਬਾਣੀ ਦੀ ਬੇਅਦਬੀ ਹੈ, ਤੁਸੀਂ ਐਡੇ ਵਿਦਵਾਨ ਬੈਠੇ ਹੋ, ਆਪਾਂ ਰੋਜ਼ ਅਰਦਾਸ ਕਰਦੇ ਹਾਂ ਵੀ ਦਾਗ ਕਣਾ ਤੁਕ ਜੇ ਗਲਤ ਹੋਈ ਹੋਵੇ ਭੁੱਲ ਚੁੱਕ ਮਾਫ ਕਰਨੀ। ਉਹਦਾ ਆਹ ਹੁਣੀ ਮੈਂ ਇੱਕ ਕਿਤਾਬ ਪੜ੍ਹਿਆ ਸੀ, ਆਪਾਂ ਕਹਿੰਦੇ ਹਾਂ ਪ੍ਰਿਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਤੇ ਆਏ, ਉਹਨੇ ਲਿਖਿਆ ਲਈ ਤੇ ਆਏ, ਅੰਗਦ ਤੇ ਗੁਰੂ ਅਮਰਦਾਸ ਰਾਮਦਾਸੇ ਲਈ ਤੇ ਆਏ। ਉਹ ਕਹਿੰਦਾ ਰਾਮਦਾਸੇ ਲਈ ਤੇ ਆਏ, ਲਈ ਨੂੰ ਇੱਕ ਬਿੰਦੀ ਕੱਟ ਕੇ ਹਾਂ ਹੋਈ ਸਹਾਇ ਕਹਿੰਦਾ ਉਹਨੇ।
ਰਾਮਦਾਸ ਹੋਏ ਸਾ।
ਹੁਣ ਉਹ ਇੱਕ ਬਿੰਦੀ ਕੱਟ ਕੇ ਉਸਨੇ ਬਣਾਤਾ ਵੀ ਇਹ ਤਾਂ ਥੱਲੇ ਉਹਦੀ ਬਿਆਨ ਵੀ ਇਹੀ ਲਿਖਿਆ, ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਗੁਰੂ ਸਾਹਿਬ ਨੇ ਉਹਦੀ ਮਾਤਾ ਦੀ ਪੂਜਾ ਕਰੀ। ਹੁਣ ਜੇ ਤੁਸੀਂ ਆਪਾਂ ਇਹਨੂੰ ਮੰਨੀ ਜਾਣਾ ਵੀ ਕੋਈ ਨਹੀਂ ਕਰੀ ਜਾਣਾ, ਆਪਾਂ ਨੂੰ ਕੀ ਫਰਕ ਪੈਂਦਾ, ਅਰਦਾਸ ਬਦਲ ਦਿਓ, ਜੋ ਮਰਜ਼ੀ ਬਦਲ ਦਿਓ। ਸਿੱਖ ਸਿਆਸਤ ਅਕਾਲੀ ਦਲ ਸਿੱਖ ਦਰਸ਼ਨ ਦਾ ਉਹਦਾ ਝੰਡਾ ਬਰਦਾਰ ਹੈ, ਉਹਦੀ ਸਿਆਸੀ ਵਿੰਗ ਹੈ, ਉਹਦੀ ਸਿਆਸੀ ਕਤਾਰ ਹੈ। ਉਹ ਸਿਆਸੀ ਕਤਾਰ ਸਭ ਤੋਂ ਪਹਿਲਾਂ ਉਸ ਦੇ ਉੱਤੇ ਧਿਆਨ ਦੇਗੀ ਵੀ ਕਿ ਸਿੱਖੀ 'ਤੇ ਹਮਲਾ ਤਾਂ ਨਹੀਂ ਕੋਈ ਕਰ ਰਿਹਾ। ਉਹਦੀ ਗੱਲ ਨਹੀਂ ਹੋਈ। ਮੈਨੂੰ ਐਂ ਲੱਗਦਾ, ਫਿਰ ਮੈਂ ਆਪਦੀ ਗੱਲ ਖਤਮ ਕਰਦੇ ਹੋਏ ਕਹਿਣਾ ਵੀ ਜਿੰਨਾ ਚਿਰ ਪੰਜਾਬ ਦੇ ਹੱਕਾਂ ਦੀ ਗੱਲ ਦੇ ਉੱਤੇ ਇੱਕ ਜਨਤਕ ਲਹਿਰ ਨਹੀਂ ਚੱਲਦੀ, ਇਹਨਾਂ 'ਚੋਂ ਬਥੇਰਾ ਆਪ ਵਾਲੇ ਵੀ ਐਂ ਨਿਕਲ ਕੇ ਆਏ ਸੀ ਉੱਥੋਂ, ਤੁਸੀਂ ਦੇਖ ਲਓ ਹੁਣ ਕਿਵੇਂ ਪੈਸੇ ਇਕੱਠੇ ਕਰ ਰਹੇ ਨੇ। ਹੋਰ ਲੈ ਜਾਓ, ਐਂ ਕਰੋ ਆਪਾਂ ਸਾਰੇ ਬੈਠੇ ਹਾਂ, ਆਪਾਂ ਨੂੰ ਕਹਿ ਦੇਣ ਵੀ ਚੰਗਾ ਤੁਸੀਂ ਸਾਰੇ ਇੱਥੇ ਐਮ ਐਲ ਏ ਮਿਨਿਸਟਰ, ਆਪਾਂ ਸੁਧਾਰ ਕੇ ਦਿਖਾ ਦਿਓ ਪੰਜਾਬ ਨੂੰ। ਆਪਾਂ ਗੱਲ ਕੀ ਕਰਦੇ ਹਾਂ? ਗੱਲ ਆਊਗੀ ਜਦ ਲੋਕ ਲਹਿਰ ਬਣੇਗੀ, ਅਸੀਂ ਲੋਕਾਂ 'ਚ ਜਾਈਏ, ਸਿੱਖਾਂ ਦੀ ਭਰਤੀ ਵੀ ਐਨ ਪੂਰੀਆਂ ਮੁਜ਼ਾਹਰੇ ਕਰਕੇ ਕਿ ਦੇਖੋ ਜੀ ਪੰਜਾਬ ਨਾਲ ਧੱਕਾ ਹੋ ਰਿਹਾ, ਅਸੀਂ ਆਹ ਗੱਲਾਂ 'ਤੇ ਲੜਾਂਗੇ, ਇਸ ਕਰਕੇ ਭਰਤੀ ਕਰ ਰਹੇ ਹਾਂ। ਜੇ ਅਸੀਂ ਕਹਿਣ ਨੂੰ ਤਿਆਰ ਹੀ ਨਹੀਂ ਵੀ ਅਸੀਂ ਪੰਜਾਬੀ ਭਾਸ਼ਾ ਨਾਲ ਧੱਕਾ ਹੋ ਰਿਹਾ ਅਸੀਂ ਲੜਾਂਗੇ ਤਾਂ ਭਰਤੀ ਕਰ ਰਹੇ ਹਾਂ, ਨਾ ਤਾਂ ਭਰਤੀ ਹੋਣ ਵਾਲਾ ਫਿਰ ਭਰਤੀ ਹੋਣ ਵਾਲਾ ਆਊ ਤਾਕਤ ਲੈਣ ਵਾਸਤੇ, ਜਦੋਂ ਨੂੰ ਪਤਾ ਲੜਨਾ ਫਿਰ ਉਹ ਆਊ ਜਿਹੜਾ ਯੋਧਾ ਬਣਨ ਨੂੰ ਤਿਆਰ ਹੈ। ਜਿੱਦੇ ਅਸੀਂ ਕਹਾਂਗੇ ਸਾਡੇ ਧਰਮ 'ਤੇ ਹਮਲਾ ਹੋ ਰਿਹਾ, ਗੁਰਬਾਣੀ ਨੂੰ ਤੋੜਿਆ ਮਰੋੜਿਆ ਜਾ ਰਿਹਾ, ਸਾਡੇ ਇਤਿਹਾਸ ਨੂੰ ਤੋੜਿਆ ਮਰੋੜਿਆ ਜਾ ਰਿਹਾ, ਅਸੀਂ ਉਹ ਨਹੀਂ ਹੋਣ ਦੇਣਾ। ਜਿੱਦੇ ਅਸੀਂ ਕਹਾਂਗੇ ਸਾਡਾ ਮਨ ਹਾਲੀ ਕਿਰਸਾਨੀ ਕਰਨੀ, ਸਾਡੇ ਕਿਸਾਨ ਨੂੰ ਪੂਰੇ ਵਾਹਿਗੁਰੂ ਦੇ ਨਾਲ ਸਰਵ ਸ਼ਕਤੀ ਨਾਲ ਜੋੜਨ ਦੀ ਗੱਲ ਕਰਤੀ ਗੁਰੂ ਸਾਹਿਬ ਨੇ ਕਿ ਸਾਡੀ ਖੇਤੀ 'ਤੇ ਹਮਲਾ ਹੈ, ਅਸੀਂ ਇਹ ਨਹੀਂ ਹੋਣ ਦੇਣਾ। ਜਿੱਦੇ ਅਸੀਂ ਇਹ ਗੱਲ ਕਹਿ ਕੇ ਭਰਤੀ ਕਰਾਂਗੇ ਅਕਾਲੀ ਦਲ ਦੀ, ਉਹਦੇ ਜਿਹੜੇ ਵੀ ਆਉਣਗੇ ਉਹ ਹੈ। ਦੂਜੀ ਗੱਲ, ਸਾਰੇ ਦੋਸ਼ੀ ਨੇ, ਜਦ ਤਾਂ ਸਾਰਿਆਂ ਨੂੰ ਕਦੇ ਮੈਨੂੰ ਇਹ ਉਮੀਦ ਸੀ, ਮਾਫ ਕਰਨਾ, ਵੀ ਅਕਾਲ ਤਖਤ ਸਾਹਿਬ ਦੇ ਜਿਹੜੇ ਪੰਜ ਸਿੰਘ ਸਾਹਿਬਾਨ ਨੇ ਉਹ ਇਹ ਕਹਿਣਗੇ ਵੀ ਆਹ ਜਿੰਨੇ ਸਾਰੇ ਨੇ, ਦਾਗੀ ਵੀ ਬਾਗੀ ਵੀ, ਇਹ ਸਾਰੇ ਦੋਸ਼ੀ ਨੇ, ਇਹ ਆਪਦਾ ਪੂਰੀ ਹਲਵਾ ਮੱਡਾ ਖਾਂਦੇ ਰਹੇ ਨੇ, ਇਹਨਾਂ ਦੀ ਤਾਂ ਹੈਗੀ ਅੰਦਰੂਨੀ ਲੜਾਈ, ਇਹ ਤਾਂ ਮੁੜ ਕੇ ਨਹੀਂ ਆਉਣਗੇ।
ਤੇ ਅਸੀਂ ਨਵਾਂ ਭਰਤੀ ਕਰਾਵਾਂਗੇ ਇਹਨਾਂ ਮੁੱਦਿਆਂ ਤੇ, ਪੰਜਾਬ ਦੇ ਮੁੱਦੇ ਨੇ, ਸਿੱਖੀ ਦੇ ਮੁੱਦੇ ਨੇ, ਇਹਨਾਂ 'ਤੇ ਉਹ ਤਾਂ ਗੱਲ ਹੀ ਨਹੀਂ ਹੋਈ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਆਪਾਂ ਸਾਰਿਆਂ ਦਾ ਜਿਹੜਾ ਆਪਾਂ ਕਹਿੰਦੇ ਆਪਾਂ ਰਾਏ ਦੇਣੀ ਹੈ, ਜੇ ਰਾਏ ਦੇਣੀ ਹੈ ਤਾਂ ਰਾਏ ਪੰਜਾਬ ਦੇ ਹੱਕਾਂ ਦੀ ਲੜਾਈ ਤੋਂ ਬਿਨਾਂ, ਸਿੱਖੀ ਦੇ ਹੱਕਾਂ ਦੀ ਲੜਾਈ ਤੋਂ ਬਿਨਾਂ, ਸਿੱਖ ਰਹਿਤ ਮਰਿਆਦਾ, ਪੰਜਾਬੀ ਭਾਸ਼ਾ, ਪੰਜਾਬੀ ਸੱਭਿਆਚਾਰ, ਪੰਜਾਬੀ ਅਰਥਚਾਰਾ, ਪੰਜਾਬੀ ਉਹ ਇਹ ਤਾਂ ਕੇਂਦਰ ਦੀ ਤਾਂ ਚਾਲ ਹੈ ਵੀ ਹਿੰਦੂ ਤੇ ਮੁਸਲਮਾਨਾਂ ਇਹ ਸਿੱਖਾਂ ਦੀ ਲੜਾਈ ਹੋਵੇ। ਆ ਲੁਧਿਆਣੇ 'ਚ ਕੀ ਹੋਇਆ ਦੱਸੋ, ਕਿਹੜਾ ਬੋਲਿਆ ਉਹਨਾਂ 'ਚੋਂ? ਇੱਕ ਪਾਸੇ ਪ੍ਰਵਾਸੀ ਮਜ਼ਦੂਰ ਖੜ੍ਹੇ ਕਰਤੇ, ਦੂਜੇ ਪਾਸੇ ਪਾਣੀ ਵਾਲੇ ਵੀ, ਮੈਨੂੰ ਤਾਂ ਲੱਗਦਾ ਉਹਨਾਂ 'ਚ ਵੀ ਕੁਛ ਬੰਦੇ ਉਹਨਾਂ ਦੇ ਹੀ ਨੇ। ਪੰਜਾਬ ਦਾ ਪਾਣੀ ਖਰਾਬ ਹੋਵੇ ਤੇ ਪਵਨ ਪਾਣੀ ਦੀ ਗੱਲ ਕਰਦੇ ਹਾਂ ਅਸੀਂ, ਪਵਨ ਗੁਰੂ ਪਾਣੀ ਪਿਤਾ ਦੀ, ਤੇ ਅਸੀਂ ਚੁੱਪ ਰਹਿੰਦੇ ਹਾਂ। ਸੋ ਮੈਨੂੰ ਮੇਰੀ ਬੇਨਤੀ ਇੰਨੀ ਹੋਈ ਹੈ, ਆਓ ਆਪਾਂ ਸੋਚੀਏ, ਗੰਭੀਰਤਾ ਨਾਲ ਸੋਚੀਏ। ਸਾਰੇ ਗੰਭੀਰ ਹੋ ਤੁਸੀਂ, ਸਾਰਿਆਂ ਨੇ ਬੜੀ ਬੜੀ ਕੁਰਬਾਨੀ ਕਰੀ ਹੋਈ ਜੀਵਨ 'ਚ। ਆਪਾਂ ਇਹ ਸੋਚੀਏ ਕਿ ਪੰਜਾਬ ਦੀ ਪੁਨਰ ਸੁਰਜੀਤੀ ਕਿਵੇਂ ਕਰਨੀ ਹੈ, ਔਰ ਸਿੱਖੀ ਸਿਧਾਂਤ 'ਤੇ ਚੱਲ ਕੇ ਹੋਣੀ ਹੈ, ਉਹ ਹੋਣੀ ਨਹੀਂ। ਸੋ ਆਪਾਂ ਮੁਤਬਾਦਲ ਸਿਆਸਤ ਦੀ ਗੱਲ ਕਰੀਏ, ਨਾ ਕਿ ਮੁਤਬਾਦਲ ਕਦੇ ਦਲ ਦੀ। ਹਾਂ, ਮੁਤਬਾਦਲ ਸਿਆਸਤ ਵਾਸਤੇ ਮੁਤਬਾਦਲ ਦਲ ਚਾਹੀਦਾ। ਉਹ ਦਲ ਤਾਂ ਹੋਊ ਐ ਨਹੀਂ, ਉਹ ਐਨ ਪੂਰੇ ਨਿਸ਼ਾਨੇ ਸਪਸ਼ਟ ਕਰਕੇ ਵੀ ਆਹ ਅਸੀਂ ਕਰਨਾ, ਜਿਹਨੇ ਆਉਣਾ ਆਓ, ਜਿਹਨੇ ਨਹੀਂ ਆਉਣਾ ਨਾ ਆਓ, ਨਹੀਂ ਤਾਂ ਫਿਰ ਠੀਕ ਹੈ, ਕੋਈ ਇੱਕ ਆ ਜਾਊ ਦੂਜਾ ਜਾਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।